ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਬਿਹਤਰੀਨ ਸਿੰਗਰ G Khan ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੀ ਡੈਬਿਊ ਕੀਤਾ ਗਿਆ ਸੀ। ਉਹਨਾਂ ਦੀ ਫਿਲਮ ਆਈ ਸੀ ਜ਼ੋਂਬੀ ਲੈਂਡ, ਜਿਸ ਨੂੰ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਬਹੁਤ ਜ਼ਿਆਦਾ G Khan ਦੀ ਤਾਰੀਫ ਹੋਈ ਸੀਗੀ। ਵੈਸੇ G Khan ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਉੱਤੇ ਵੀ ਉਹ ਕਾਫੀ ਐਕਟਿਵ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੇ ਪ੍ਰੋਫੈਸ਼ਨਲ, ਪਰਸਨਲ ਜ਼ਿੰਦਗੀ ਦੇ ਨਾਲ ਜੁੜੀਆਂ ਅਕਸਰ ਸੋਸ਼ਲ ਮੀਡੀਆ ਉੱਤੇ ਪੋਸਟਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਸਟੋਰੀਜ਼ ਕੁਝ ਪਾਈਆਂ ਗਈਆਂ ਸੀ, ਜਿਸ ਦੇ ਵਿੱਚ ਉਹ ਆਪਣੇ ਫੈਨਸ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਨਜ਼ਰ ਆ ਰਹੇ ਸੀਗੇ। ਤਾਂ ਦੱਸ ਦਈਏ ਕਿ ਇਹਨਾਂ ਪੋਸਟਾਂ ਦੇ ਵਿੱਚ G Khan ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਆਸਕ ਮੀ ਕੁਐਸਚਨ, ਜਿਸ ਦੇ ਵਿੱਚ ਉਹਨਾਂ ਦੇ ਨਾਲ ਇੱਕ ਖੂਬਸੂਰਤ ਲੜਕੀ ਨਜ਼ਰ ਆ ਰਹੀ ਸੀਗੀ। ਤਾਂ ਇਸੇ ਫੋਟੋ ਨੂੰ ਲੈ ਕੇ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਗੱਲਾਂ ਵੀ ਹੋਣ ਲੱਗ ਪਈਆਂ। ਇੱਕ ਸ਼ਖਸ ਦੇ ਵੱਲੋਂ ਲਿਖਿਆ ਗਿਆ ਕਿ ਕੀ ਚੱਕਰ ਆ ਬਾਈ ਕੁੜੀ ਦੇ ਨਾਲ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਕੁਝ ਵੀ ਨਹੀਂ। ਤਾਂ ਉੱਥੇ ਦੱਸ ਦਈਏ ਕਿ ਇੱਕ ਸ਼ਖਸ ਦੇ ਵੱਲੋਂ ਲਿਖਿਆ ਗਿਆ ਕਿ ਤੁਹਾਡੀ ਅਗਲੀ ਐਲਬਮ ਕਦੋਂ ਆ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਅਗਲੀ ਐਲਬਮ ਜੋ ਆ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਐਲਬਮ ਜੋ ਹੋਵੇਗੀ ਉਹਨਾਂ ਦੀ ਗੁਰਲੇਜ਼ ਅਖਤਰ ਦੇ ਨਾਲ ਹੋ ਸਕਦੀ ਹੈ, ਜੋ ਕਿ ਪੰਜਾਬੀ ਇੰਡਸਟਰੀ ਦੀ ਬਹੁਤ ਹੀ ਬਾਕਮਾਲ ਸਿੰਗਰ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੇ ਸੁਪਰ ਹਿੱਟ ਗੀਤ ਜੋ ਪੰਜਾਬੀ ਇੰਡਸਟਰੀ ਨੂੰ ਦਿੱਤੇ ਗਏ। ਤਾਂ ਇਹਨਾਂ ਗੱਲਾਂ ਦੇ ਵਿਚਕਾਰ ਅਗਰ Sonam Bajwa ਦਾ ਜ਼ਿਕਰ ਨਾ ਹੋਵੇ ਤਾਂ ਅਜਿਹਾ ਵੀ ਨਹੀਂ ਹੋ ਸਕਦਾ। ਤਾਂ ਇੱਕ ਫੈਨ ਦੇ ਵੱਲੋਂ ਲਿਖਿਆ ਗਿਆ ਕਿ ਸੋਨਮ ਨਾਲ ਰੱਬ ਤੇਰਾ ਵਿਆਹ ਛੇਤੀ ਕਰਵਾਏ, ਸਾਨੂੰ ਵੀ ਵੀਰ ਵਿਆਹ ਤੇ ਸੱਦੀ, ਇਹੀ ਅਰਦਾਸ ਹੈ ਭਰਾ ਤੇਰੇ ਲਈ। ਤਾਂ ਕੁਝ ਇਸ ਤਰੀਕੇ ਦੇ ਕਮੈਂਟਸ ਆ ਰਹੇ ਸੀਗੇ। ਤਾਂ ਕਿਸੇ ਦੇ ਵੱਲੋਂ ਲਿਖਿਆ ਗਿਆ ਕਿ ਤੁਸੀਂ ਇੰਨੇ ਕਿਊਟ ਕਿਉਂ? ਤਾਂ ਇੱਕ ਫੈਨ ਦੇ ਵੱਲੋਂ ਪੁੱਛਿਆ ਗਿਆ ਕਿ ਗੁਰਲੇਜ਼ ਮੈਡਮ ਨੇ ਪੋਸਟ ਪਾਈ ਕਿ ਤੁਹਾਡਾ ਐਕਸੀਡੈਂਟ ਹੋ ਗਿਆ, ਸੱਚ ਹੈ ਕਿ ਬੀ ਸੇਫ ਬ్రో? ਤਾਂ ਉਹਨਾਂ ਦੇ ਵੱਲੋਂ ਇੱਥੇ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਦਾ ਗਾਣਾ ਜੋ ਆ ਗੁਰਲੇਜ਼ ਅਖਤਰ ਦੇ ਨਾਲ ਆ ਰਿਹਾ। ਤਾਂ ਇੱਕ ਸ਼ਖਸ ਦੇ ਵੱਲੋਂ G Khan ਨੂੰ ਪੁੱਛਿਆ ਗਿਆ ਕਿ your crush name G Khan ji, ਤਾਂ ਉਹਨਾਂ ਦੇ ਵੱਲੋਂ ਐਸ ਬੀ ਲਿਖਿਆ ਗਿਆ, ਜਿਸ ਦਾ ਸਾਫ਼-ਸਾਫ਼ ਮਤਲਬ ਹੈ ਵੀ Sonam Bajwa, ਜੋ ਕਿ ਉਹਨਾਂ ਦੀ ਕ੍ਰਸ਼ ਹੈ, ਕਿਉਂਕਿ ਅਕਸਰ ਜਦੋਂ Sonam Bajwa ਦੇ ਵੱਲੋਂ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਸਾਂਝੀ ਕੀਤੀ ਜਾਂਦੀ ਹੈ ਤਾਂ G Khan ਦੇ ਵੱਲੋਂ ਉੱਥੇ ਸਪੈਸ਼ਲੀ ਕਮੈਂਟ ਕੀਤਾ ਜਾਂਦਾ, ਜਿੱਥੇ ਉਹ ਹਾਰਟ ਦੇ ਕਮੈਂਟਸ ਬਣਾਉਂਦੇ ਹੋਇਆ ਨਜ਼ਰ ਆਉਂਦੇ ਆ। ਤਾਂ ਫੈਨਸ ਦੇ ਵੱਲੋਂ ਉਹਨਾਂ ਦੇ ਕਾਫੀ ਸੋਸ਼ਲ ਮੀਡੀਆ ਉੱਤੇ ਸਕਰੀਨਸ਼ਾਟ ਵਾਇਰਲ ਵੀ ਕੀਤੇ ਜਾਂਦੇ ਆ। ਹਾਲਾਂਕਿ ਤੁਹਾਨੂੰ G Khan ਦੀ ਗਾਇਕੀ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ G Khan ਦੇ ਕਿਹੜੇ ਗਾਣੇ ਨੂੰ ਕਿੰਨਾ ਕੁ ਪਸੰਦ ਕਰਦੇ ਹੋ ਤੇ ਉਹਨਾਂ ਦੀ ਅਪਕਮਿੰਗ ਐਲਬਮ ਦੇ ਲਈ ਤੁਸੀਂ ਕਿੰਨਾ ਕੁ ਐਕਸਾਈਟਿਡ ਹੋ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਬਿਹਤਰੀਨ ਸਿੰਗਰ G Khan ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੀ ਡੈਬਿਊ ਕੀਤਾ ਗਿਆ ਸੀ। ਉਹਨਾਂ ਦੀ ਫਿਲਮ ਆਈ ਸੀ ਜ਼ੋਂਬੀ ਲੈਂਡ, ਜਿਸ ਨੂੰ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਬਹੁਤ ਜ਼ਿਆਦਾ G Khan ਦੀ ਤਾਰੀਫ ਹੋਈ ਸੀਗੀ। ਵੈਸੇ G Khan ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਉੱਤੇ ਵੀ ਉਹ ਕਾਫੀ ਐਕਟਿਵ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੇ ਪ੍ਰੋਫੈਸ਼ਨਲ, ਪਰਸਨਲ ਜ਼ਿੰਦਗੀ ਦੇ ਨਾਲ ਜੁੜੀਆਂ ਅਕਸਰ ਸੋਸ਼ਲ ਮੀਡੀਆ ਉੱਤੇ ਪੋਸਟਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਸਟੋਰੀਜ਼ ਕੁਝ ਪਾਈਆਂ ਗਈਆਂ ਸੀ, ਜਿਸ ਦੇ ਵਿੱਚ ਉਹ ਆਪਣੇ ਫੈਨਸ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਨਜ਼ਰ ਆ ਰਹੇ ਸੀਗੇ। ਤਾਂ ਦੱਸ ਦਈਏ ਕਿ ਇਹਨਾਂ ਪੋਸਟਾਂ ਦੇ ਵਿੱਚ G Khan ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਆਸਕ ਮੀ ਕੁਐਸਚਨ, ਜਿਸ ਦੇ ਵਿੱਚ ਉਹਨਾਂ ਦੇ ਨਾਲ ਇੱਕ ਖੂਬਸੂਰਤ ਲੜਕੀ ਨਜ਼ਰ ਆ ਰਹੀ ਸੀਗੀ। ਤਾਂ ਇਸੇ ਫੋਟੋ ਨੂੰ ਲੈ ਕੇ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਗੱਲਾਂ ਵੀ ਹੋਣ ਲੱਗ ਪਈਆਂ। ਇੱਕ ਸ਼ਖਸ ਦੇ ਵੱਲੋਂ ਲਿਖਿਆ ਗਿਆ ਕਿ ਕੀ ਚੱਕਰ ਆ ਬਾਈ ਕੁੜੀ ਦੇ ਨਾਲ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਕੁਝ ਵੀ ਨਹੀਂ। ਤਾਂ ਉੱਥੇ ਦੱਸ ਦਈਏ ਕਿ ਇੱਕ ਸ਼ਖਸ ਦੇ ਵੱਲੋਂ ਲਿਖਿਆ ਗਿਆ ਕਿ ਤੁਹਾਡੀ ਅਗਲੀ ਐਲਬਮ ਕਦੋਂ ਆ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਅਗਲੀ ਐਲਬਮ ਜੋ ਆ ਜਲਦ ਹੀ ਰਿਲੀਜ਼ ਹੋਣ ਵਾਲੀ ਹੈ ਤੇ ਐਲਬਮ ਜੋ ਹੋਵੇਗੀ ਉਹਨਾਂ ਦੀ ਗੁਰਲੇਜ਼ ਅਖਤਰ ਦੇ ਨਾਲ ਹੋ ਸਕਦੀ ਹੈ, ਜੋ ਕਿ punjabi industry ਦੀ ਬਹੁਤ ਹੀ ਬਾਕਮਾਲ ਸਿੰਗਰ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੇ ਸੁਪਰ ਹਿੱਟ ਗੀਤ ਜੋ punjabi industry ਨੂੰ ਦਿੱਤੇ ਗਏ। ਤਾਂ ਇਹਨਾਂ ਗੱਲਾਂ ਦੇ ਵਿਚਕਾਰ ਅਗਰ Sonam Bajwa ਦਾ ਜ਼ਿਕਰ ਨਾ ਹੋਵੇ ਤਾਂ ਅਜਿਹਾ ਵੀ ਨਹੀਂ ਹੋ ਸਕਦਾ। ਤਾਂ ਇੱਕ ਫੈਨ ਦੇ ਵੱਲੋਂ ਲਿਖਿਆ ਗਿਆ ਕਿ ਸੋਨਮ ਨਾਲ ਰੱਬ ਤੇਰਾ ਵਿਆਹ ਛੇਤੀ ਕਰਵਾਏ, ਸਾਨੂੰ ਵੀ ਵੀਰ ਵਿਆਹ ਤੇ ਸੱਦੀ, ਇਹੀ ਅਰਦਾਸ ਹੈ ਭਰਾ ਤੇਰੇ ਲਈ। ਤਾਂ ਕੁਝ ਇਸ ਤਰੀਕੇ ਦੇ ਕਮੈਂਟਸ ਆ ਰਹੇ ਸੀਗੇ। ਤਾਂ ਕਿਸੇ ਦੇ ਵੱਲੋਂ ਲਿਖਿਆ ਗਿਆ ਕਿ ਤੁਸੀਂ ਇੰਨੇ ਕਿਊਟ ਕਿਉਂ? ਤਾਂ ਇੱਕ ਫੈਨ ਦੇ ਵੱਲੋਂ ਪੁੱਛਿਆ ਗਿਆ ਕਿ ਗੁਰਲੇਜ਼ ਮੈਡਮ ਨੇ ਪੋਸਟ ਪਾਈ ਕਿ ਤੁਹਾਡਾ ਐਕਸੀਡੈਂਟ ਹੋ ਗਿਆ, ਸੱਚ ਹੈ ਕਿ ਬੀ ਸੇਫ ਬ్రో? ਤਾਂ ਉਹਨਾਂ ਦੇ ਵੱਲੋਂ ਇੱਥੇ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਦਾ ਗਾਣਾ ਜੋ ਆ ਗੁਰਲੇਜ਼ ਅਖਤਰ ਦੇ ਨਾਲ ਆ ਰਿਹਾ। ਤਾਂ ਇੱਕ ਸ਼ਖਸ ਦੇ ਵੱਲੋਂ G Khan ਨੂੰ ਪੁੱਛਿਆ ਗਿਆ ਕਿ your crush name G Khan ji, ਤਾਂ ਉਹਨਾਂ ਦੇ ਵੱਲੋਂ ਐਸ ਬੀ ਲਿਖਿਆ ਗਿਆ, ਜਿਸ ਦਾ ਸਾਫ਼-ਸਾਫ਼ ਮਤਲਬ ਹੈ ਵੀ Sonam Bajwa, ਜੋ ਕਿ ਉਹਨਾਂ ਦੀ ਕ੍ਰਸ਼ ਹੈ, ਕਿਉਂਕਿ ਅਕਸਰ ਜਦੋਂ Sonam Bajwa ਦੇ ਵੱਲੋਂ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਸਾਂਝੀ ਕੀਤੀ ਜਾਂਦੀ ਹੈ ਤਾਂ G Khan ਦੇ ਵੱਲੋਂ ਉੱਥੇ ਸਪੈਸ਼ਲੀ ਕਮੈਂਟ ਕੀਤਾ ਜਾਂਦਾ, ਜਿੱਥੇ ਉਹ ਹਾਰਟ ਦੇ ਕਮੈਂਟਸ ਬਣਾਉਂਦੇ ਹੋਇਆ ਨਜ਼ਰ ਆਉਂਦੇ ਆ। ਤਾਂ ਫੈਨਸ ਦੇ ਵੱਲੋਂ ਉਹਨਾਂ ਦੇ ਕਾਫੀ ਸੋਸ਼ਲ ਮੀਡੀਆ ਉੱਤੇ ਸਕਰੀਨਸ਼ਾਟ ਵਾਇਰਲ ਵੀ ਕੀਤੇ ਜਾਂਦੇ ਆ। ਹਾਲਾਂਕਿ ਤੁਹਾਨੂੰ G Khan ਦੀ ਗਾਇਕੀ ਕਿਵੇਂ ਦੀ ਲੱਗਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਤੁਸੀਂ G Khan ਦੇ ਕਿਹੜੇ ਗਾਣੇ ਨੂੰ ਕਿੰਨਾ ਕੁ ਪਸੰਦ ਕਰਦੇ ਹੋ ਤੇ ਉਹਨਾਂ ਦੀ ਅਪਕਮਿੰਗ ਐਲਬਮ ਦੇ ਲਈ ਤੁਸੀਂ ਕਿੰਨਾ ਕੁ ਐਕਸਾਈਟਿਡ ਹੋ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।